ਦੋਸਤੋ, ਅੱਜ ਦੀ ਪਹਿਲੀ ਐਕਸਰਸਾਈਜ਼ ਅਸੀਂ ਪਰਫਾਰਮ ਕਰਾਂਗੇ ਦਾ ਬਾਰਬਲ Squats. ਬਾਰਬਲ Squats ਦੇ ਵਿੱਚ ਆਪਾਂ weight ਜਿਹੜਾ ਹੈ ਰੱਖਾਂਗੇ ਹੈਵੀ, ਰੈਪੀਟੀਸ਼ਨ ਲਾਉਣੇ ਆ 6। ਜਿੰਨਾ ਤੁਹਾਡਾ ਬਾਡੀ weight ਆ, ਉਹ ਤੋਂ 20 ਤੋਂ 25 ਕਿਲੋ ਭਾਰ ਜਿਹੜਾ ਆ ਵੱਧ ਹੋਣਾ ਚਾਹੀਦਾ ਆ, ਘੱਟ ਨਹੀਂ ਹੋਣਾ ਚਾਹੀਦਾ। ਤੇ ਮੈਂ ਪਹਿਲਾਂ ਵੀ ਦੱਸ ਦਿੰਦਾ ਆ, ਇਹ ਵੀਡੀਓ ਜਿਹੜੀ ਆ ਬਿਗਨਰਸ ਵਾਸਤੇ ਨਹੀਂ ਆ, ਇਹ ਵੀਡੀਓ ਉਹਨਾਂ ਲਈ ਆ ਜਿਨ੍ਹਾਂ ਨੂੰ 2 ਤੋਂ 3 ਸਾਲ Gym ਦੇ ਵਿੱਚ ਹੋ ਗਏ ਆ। ਸੋ ਆਓ ਹੁਣ ਦੇਖਦੇ ਆ ਸੈੱਟ ਨੂੰ ਪਰਫਾਰਮ ਕਿੱਦਾਂ ਕਰਨਾ ਹੈ। ਸਲੋ ਐਂਡ ਸਟੈਡੀ ਸੈੱਟ ਨੂੰ ਪਰਫਾਰਮ ਕਰਨਾ ਆ, ਕਿਸੇ ਵੀ ਪ੍ਰਕਾਰ ਦੇ ਝਟਕੇ ਜਿਹੜੇ ਆ ਨਹੀਂ ਮਰਾਉਣੇ, ਪ੍ਰੋਪਰ ਰੇਂਜ ਆਫ ਮੋਸ਼ਨ ਦੇ ਵਿੱਚ ਸੈੱਟ ਲਾਉਣਾ ਹੈ। ਸੋ ਪਿਆਰੇ ਦੋਸਤੋ, Squats ਲਾਉਣ ਤੋਂ ਬਾਅਦ ਜਿਹੜੀ ਸੈਕੰਡ ਐਕਸਰਸਾਈਜ਼ ਅਸੀਂ ਪਰਫਾਰਮ ਕਰਾਂਗੇ, ਉਹ ਅਸੀਂ ਪਰਫਾਰਮ ਕਰਾਂਗੇ ਦਾ ਐਕਸਟੈਂਸ਼ਨ। ਐਕਸਟੈਂਸ਼ਨ ਬੇਸਿਕਲੀ ਟਾਰਗੇਟ ਕਰਦੀ ਆ ਸਾਡੀ ਫਰੰਟ ਥਾਈ ਨੂੰ। ਹੁਣ ਇਹਦੇ ਵਿੱਚ ਤੁਸੀਂ ਮਿਸਟੇਕ ਕੀ ਕਰਦੇ ਹੋ ਕਿ ਤੁਸੀਂ weight ਜ਼ਿਆਦਾ ਰੱਖ ਕੇ ਤੇ ਝਟਕੇ ਮਟਕੇ ਮਰਾਉਣੇ ਜਿਹੜੇ ਆਪਣੇ ਮਸਲ ਦੇ ਸ਼ੁਰੂ ਕਰ ਦਿੰਦੇ ਜੇ। ਐਦਾਂ ਨਹੀਂ ਕਰਨਾ। ਤੁਸੀਂ ਉੱਪਰ ਤੇਜ਼ ਆਉਂਦੇ ਜੇ, ਥੱਲੇ ਸਲੋ ਲਾਉਂਦੇ, that is totally wrong. ਠੀਕ ਹੈ ਜੀ। ਆਈਸੋਲੇਸ਼ਨ ਮੂਵਮੈਂਟ ਆ, 4 ਸੈੱਟ ਕਰਨੇ ਆ, 12 ਤੋਂ 15 ਰੈਪੀਟੀਸ਼ਨ ਕਰਨੇ ਆ। ਰੈਪੀਟੀਸ਼ਨ ਕਿੱਦਾਂ ਪਰਫਾਰਮ ਕਰਨੇ ਆ, ਆਓ ਵੇਖਦੇ ਆ। ਗਲਤੀ ਆਪਾਂ ਕੀ ਕਰਦੇ ਆ ਕਿ ਆਪਾਂ ਐਂ ਲਾ ਕੇ ਤੇ ਫਿਨਿਸ਼ ਕਰ ਦਿੰਦੇ ਆ। ਆਪਾਂ ਕੀ ਕਰਨਾ ਆ, ਉੱਪਰ ਆਉਣ ਲੱਗਿਆਂ ਵੀ ਪ੍ਰੋਪਰ ਤਰੀਕੇ ਦੇ ਨਾਲ ਸੈੱਟ ਨੂੰ ਪਰਫਾਰਮ ਕਰਨਾ ਆ। ਹੁਣ ਧਿਆਨ ਨਾਲ ਦੇਖਿਓ ਕਿਵੇਂ ਪਰਫਾਰਮ ਕਰਨਾ ਸੈੱਟ ਨੂੰ। ਉੱਪਰ ਆ ਕੇ 1 ਸੈਕਿੰਡ ਪੌਜ਼, ਸਲੋ ਥੱਲੇ, ਉੱਪਰ ਵੀ ਸਲੋ, ਨੀਚੇ ਵੀ ਸਲੋ। ਕਿਸੇ ਪ੍ਰਕਾਰ ਦੇ ਝਟਕੇ ਜਿਹੜੇ ਆ ਨਹੀਂ ਮਰਾਉਣੇ, ਪ੍ਰੋਪਰ ਜਿਹੜੀ ਕਨਸੈਂਟਰੇਸ਼ਨ ਹੈ ਉਹ ਮਸਲ ਤੇ ਰੱਖਣੀ। ਸੋ ਪਿਆਰਿਓ, ਅੱਜ ਦੇ ਵਰਕਆਊਟ ਦੀ ਥਰਡ ਐਕਸਰਸਾਈਜ਼ ਅਸੀਂ ਪਰਫਾਰਮ ਕਰਾਂਗੇ ਡੰਬਲ ਡੈਡਲਿਫਟ, ਜਿਹਨੂੰ ਪਿਆਰ ਦੇ ਨਾਲ ਸਾਰੇ RDL ਵੀ ਕਹਿ ਦਿੰਦੇ ਆ, ਮਤਲਬ ਰੋਮੇਨੀਅਨ ਡੈਡਲਿਫਟ। ਬੇਸਿਕਲੀ ਟਾਰਗੇਟ ਕਰਦੀ ਆ ਸਾਡੇ ਗਲੂਟਸ ਪਲੱਸ ਹੈਮਸਟ੍ਰਿੰਗ ਨੂੰ। ਤੇ ਐਕਸਰਸਾਈਜ਼ ਜਿਹੜੀ ਆ ਕੰਪਾਊਂਡ ਮੂਵਮੈਂਟ ਹੈ, ਇਸ ਲਈ ਸੈੱਟ ਲਾਵਾਂਗੇ 4, ਰੈਪੀਟੀਸ਼ਨ ਰੱਖਾਂਗੇ 8 ਤੋਂ 10। Weight ਜਿਹੜਾ ਹੈ 90% ਲੋਡ ਰੱਖਾਂਗੇ, 100% ਲੋਡ ਰੱਖ ਕੇ ਆਪਣੇ ਗਲੂਟਸ ਜਾਂ ਹੈਮਸਟ੍ਰਿੰਗ ਦੇ ਉੱਪਰ ਆਪਾਂ ਚੋਟ ਜਿਹੜੀ ਆ ਨਹੀਂ ਲਗਵਾਉਣੀ। ਹੁਣ ਦੇਖਦੇ ਹਾਂ ਵੀ ਸੈੱਟ ਨੂੰ ਕਿੱਦਾਂ ਪਰਫਾਰਮ ਕਰਨਾ ਹੈ। Let's do that. Proper way ਦੇ ਨਾਲ ਸੈੱਟ ਪਰਫਾਰਮ ਕਰਨਾ ਆ, ਝਟਕੇ ਨਹੀਂ ਮਰਾਉਣੇ, ਬੈਕ ਸਟ੍ਰੇਟ ਰੱਖਣੀ ਹੈ, ਜਿੱਦਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ।
ਹੁਣ ਪਿਆਰਿਓ, ਨੈਕਸਟ ਐਕਸਰਸਾਈਜ਼ ਅਸੀਂ ਪਰਫਾਰਮ ਕਰਨੀ ਆ ਆਪਣੀ ਇਨਰ ਥਾਈ ਵਾਸਤੇ। ਉਹਦੇ ਵਾਸਤੇ ਤੁਸੀਂ ਕੀ ਕਰਨਾ ਹੈ ਕਿ ਲੈਗਸ ਨੂੰ ਥੋੜ੍ਹਾ ਜਿਹਾ ਸਪਰੈਡ ਕਰ ਲੈਣਾ ਆ, ਜਿਹੜੇ ਤੁਹਾਡੇ ਪੰਜੇ ਆ ਉਹਨਾਂ ਨੂੰ ਥੋੜ੍ਹਾ ਜਿਹਾ ਬਾਹਰ ਕਰ ਲੈਣਾ ਇਸ ਤਰ੍ਹਾਂ। ਜ਼ਿਆਦਾ ਪੈਰ ਜਿਹੜੇ ਆ ਨਹੀਂ ਵਾਈਡ ਕਰਨੇ। ਕੰਪਾਊਂਡ ਮੂਵਮੈਂਟ ਆ, 4 ਸੈੱਟ ਲਾਉਣੇ ਆ, 8 ਤੋਂ 10 ਰੈਪੀਟੀਸ਼ਨ। ਆਓ ਵੇਖਦੇ ਆ ਕਿ ਹੁਣ ਐਕਸਰਸਾਈਜ਼ ਨੂੰ ਕਿਵੇਂ ਪਰਫਾਰਮ ਕਰਨਾ ਆ। ਇਨਰ ਥਾਈਜ਼ ਦੇ ਜਿਹੜਾ ਆਪਾਂ ਬਹੁਤ ਜ਼ਿਆਦਾ ਇਗਨੋਰ ਕਰਦੇ ਆ, ਪਰ ਆਪਾਂ ਇਸ ਵਰਕਆਊਟ ਦੇ ਪ੍ਰੋਗਰਾਮ ਵਿੱਚ ਕੋਈ ਵੀ ਆਪਣਾ ਸਿੰਗਲ ਮਸਲ ਜਿਹੜਾ ਆ ਉਹਨੂੰ ਇਗਨੋਰ ਨਹੀਂ ਕਰਾਂਗੇ। Now let's see how to do this exercise. ਨੀਚੇ ਜਾ ਕੇ ਕਰਨਾ ਹੈ ਪੌਜ਼, ਪੌਜ਼। ਜਦੋਂ ਤੱਕ ਤੁਸੀਂ ਪੌਜ਼ ਨਹੀਂ ਕਰੋਗੇ, ਉਦੋਂ ਤੱਕ ਬਲੱਡ ਐਂਡ ਆਕਸੀਜਨ ਤੁਹਾਡੇ ਮਸਲ ਤੱਕ ਨਹੀਂ ਪਹੁੰਚੇਗਾ। ਜਦੋਂ ਬਲੱਡ ਐਂਡ ਆਕਸੀਜਨ ਨਹੀਂ ਪਹੁੰਚੇਗੀ ਤੇ ਪ੍ਰੋਪਰ ਬ੍ਰੇਕਡਾਊਨ ਆਫ ਮਸਲ ਜਿਹੜੀ ਨਹੀਂ ਹੋਊਗੀ। ਸੋ ਪ੍ਰੋਪਰ ਵੇ ਦੇ ਨਾਲ ਸੈੱਟ ਨੂੰ ਪਰਫਾਰਮ ਕਰੋ। ਸੋ ਪਿਆਰੇ ਦੋਸਤੋ, ਹੁਣ ਨੈਕਸਟ ਐਕਸਰਸਾਈਜ਼ ਅਸੀਂ ਪਰਫਾਰਮ ਕਰਾਂਗੇ ਆਪਣੀ ਥਾਈਜ਼ ਦੇ ਬੈਕ ਪਾਰਟ ਵਾਸਤੇ, ਦਾ ਲੈਗ ਕਰਲ। ਬਹੁਤ ਸਾਰੇ ਬੱਚੇ ਇਸ ਐਕਸਰਸਾਈਜ਼ ਨੂੰ ਨਿਗਲੈਕਟ ਕਰਦੇ ਆ, ਪਰ ਆਪਾਂ ਉਹਨਾਂ ਵਿੱਚ ਨਹੀਂ ਆਉਣਾ। ਆਪਾਂ ਜਿਹੜਾ ਆਊਟ ਆਫ the box ਜਾ ਕੇ ਇਸ ਐਕਸਰਸਾਈਜ਼ ਨੂੰ ਪਰਫਾਰਮ ਕਰਾਂਗੇ। ਆਈਸੋਲੇਸ਼ਨ ਮੂਵਮੈਂਟ ਆ, 4 ਸੈੱਟ ਪਰਫਾਰਮ ਕਰਨੇ ਆ, 12 ਤੋਂ 15 ਰੈਪੀਟੀਸ਼ਨ ਲਾਉਣੇ ਆ, weight ਜਿਹੜਾ ਹੈ ਬਹੁਤ ਨਾਰਮਲ ਰੱਖਣਾ ਆ। ਹੁਣ ਦੇਖਦੇ ਆ ਸੈੱਟ ਨੂੰ ਪਰਫਾਰਮ ਕਿੱਦਾਂ ਕਰਨਾ ਹੈ। Let's go. ਗਲਤੀ ਕੀ ਕਰਦੇ ਆ ਆਪਾਂ? ਸੈੱਟ ਨੂੰ ਫਾਸਟ ਪਰਫਾਰਮ ਕਰਦੇ ਆ। ਆਪਾਂ ਫਾਸਟ ਪਰਫਾਰਮ ਨਹੀਂ ਕਰਨਾ, ਆਪਾਂ ਸਲੋ ਐਂਡ ਸਟੈਡੀ ਸੈੱਟ ਨੂੰ ਪਰਫਾਰਮ ਕਰਾਂਗੇ। ਹੁਣ ਦੇਖੋ ਕਿੱਦਾਂ ਪਰਫਾਰਮ ਕਰਨਾ ਹੈ ਸੈੱਟ ਨੂੰ। Let's go. ਉੱਪਰ ਆ ਕੇ ਕਰਾਂਗੇ ਪੌਜ਼, ਨੀਚੇ ਆ ਕੇ ਪੂਰਾ ਸਟ੍ਰੈਚ, ਪੌਜ਼, ਸਟ੍ਰੈਚ। ਸੋ ਬਾਈ ਜੀ, ਅੱਜ ਦੀ ਲਾਸਟ ਐਕਸਰਸਾਈਜ਼ ਅਸੀਂ ਪਰਫਾਰਮ ਕਰਾਂਗੇ ਆਪਣੀਆਂ ਖੁੱਚਾਂ ਯਾਨੀ ਕਿ ਪਿੰਨੀਆਂ ਵਾਸਤੇ। ਪਿੰਨੀਆਂ ਵਾਸਤੇ ਤੁਸੀਂ ਕੀ ਕਰਨਾ ਹੈ ਕਿ ਇਦਾਂ ਦਾ ਸਰਫੇਸ ਜਿਹੜਾ ਆ ਉਹ ਚੂਜ਼ ਕਰ ਲੈਣਾ ਹੈ ਜਿਹੜਾ ਜ਼ਮੀਨ ਤੋਂ ਥੋੜਾ ਜਿਹਾ ਉੱਪਰ ਹੋਵੇ ਤੇ ਜਿਹਦੇ ਉੱਪਰ ਤੁਹਾਡੇ ਪੈਰ ਦਾ ਜਿਹੜਾ ਫਰੰਟ ਪਾਰਟ ਆ, ਠੀਕ ਹੈ ਨਾ, ਉਹ ਜਿਹੜਾ ਆ ਰੱਖਿਆ ਜਾ ਸਕੇ ਪ੍ਰੋਪਰਲੀ। ਇਸ ਐਕਸਰਸਾਈਜ਼ ਦੇ ਆਪਾਂ ਲਾਉਣੇ ਆ 4 ਸੈੱਟ 15 ਰੈਪੀਟੀਸ਼ਨ, ਕਿਉਂਕਿ ਇਹ ਇੱਕ ਆਈਸੋਲੇਸ਼ਨ ਐਕਸਰਸਾਈਜ਼ ਆ। ਆਓ ਵੇਖੀਏ ਹੁਣ ਐਕਸਰਸਾਈਜ਼ ਨੂੰ ਕਿੱਦਾਂ ਪਰਫਾਰਮ ਕਰਨਾ ਹੈ। ਉੱਪਰ ਜਾ ਕੇ ਪੌਜ਼ ਕਰਨਾ ਹੈ ਤੇ ਨੀਚੇ ਆ ਕੇ ਇਦਾਂ ਸਟ੍ਰੈਚ ਕਰਾਉਣਾ ਹੈ ਪੂਰਾ ਆਪਣੀ ਜਿਹੜੀ ਕਾਵ ਹੈ ਉਹਨੂੰ, ਠੀਕ ਹੈ ਜੀ। ਸੈੱਟ ਲਾਉਣੇ ਆ 4, ਰੈਪੀਟੀਸ਼ਨ ਰੱਖਣੇ ਆ 12 ਤੋਂ 15। ਸੋ ਇਹ ਸੀ ਅੱਜ ਦਾ ਵਰਕਆਊਟ। I hope ਕਿ ਅੱਜ ਦੀ ਵੀਡੀਓ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੀ ਹੋਊਗੀ। ਜੇ ਵੀਡੀਓ ਵਧੀਆ ਲੱਗੀ ਆ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਉਦੋਂ ਤੱਕ ਆਪਣਾ ਤੇ ਆਪਣੇ ਪਰਿਵਾਰ ਦਾ ਖਿਆਲ ਰੱਖੋ, ਚੜ੍ਹਦੀ ਕਲਾ ਦੇ ਵਿੱਚ ਰਹੋ, Gym ਸ਼ਿਮ ਲਾਓ, ਚੰਗੀ ਡਾਈਟ ਖਾਓ ਤੇ ਚੜ੍ਹਦੀ ਕਲਾ ਦੇ ਵਿੱਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।